ਉਹ ਕੀਤੇ ਗਏ ਆ ਮੈਂ ਤੁਹਾਡੇ ਸਾਹਮਣੇ ਕੈਬਨਿਟ ਦੇ ਵਿੱਚ ਜੋ ਪਾਸ ਹੋਏ ਮੈਂ ਤੁਹਾਨੂੰ ਸੁਣਾ ਦੇਣਾ ਦਸ ਪੜ੍ਹ ਕੇ ਸੁਣਾ ਦੇਣਾ ਪਹਿਲੀ ਗੱਲ ਤਾਂ ਇਹ ਹੈ ਕਿ ਇੱਕ ਗਲਤਫहमी ਫਲਾਈ ਜਾ ਰਹੀ ਹੈ ਵਿਰੋਧੀ ਪਾਰਟੀਆਂ ਵੱਲੋਂ ਕਿ ਜਿੱਥੇ ਨੋਟੀਫਿਕੇਸ਼ਨ ਜਾਰੀ ਹੋ ਗਿਆ ਜੀ ਉੱਥੇ ਸਾਰੀ ਜ਼ਮੀਨ ਦੀ ਰਜਿਸਟਰੀ ਬੰਦ ਹੋ ਜਾਊਗੀ ਬਿਲਕੁਲ ਨਿਹਰਾਧਾਰ ਬਿਲਕੁਲ ਬਿਹਸਲੈਸ ਬਿਲਕੁਲ ਇਹ ਅਫਵਾਹ ਹੈ ਜੇ ਫਰਜ ਕਰੋ ਕਿਸੇ ਇਲਾਕੇ ਚ 140 ਏਕੜ ਦੇ ਵਿੱਚ ਕੋਈ ਛੋਟੀ ਅਰਬਨ ਸਿਟੀ ਬਣਾਉਣੀ ਹੈ ਤਾਂ ਉਹਦੇ ਚੋਂ 15 ਏਕੜ ਜ਼ਮੀਨ ਦੇ ਮਾਲਕ ਪੰਜ-ਪੰਜ ਏਕੜ ਦਿੱਤੇ ਨਹੀਂ ਹੋ ਸਕਦੇ ਨੇ ਸਾਢੇ 7-7 ਦੇ ਦੋ ਵੀ ਹੋ ਸਕਦੇ ਨੇ 15 ਦਾ ਇੱਕ ਵੀ ਹੋ ਸਕਦਾ ਉਹ ਕਹਿੰਦੇ ਨੇ ਕਿ ਅਸੀ ਜ਼ਮੀਨ ਨਹੀਂ ਦੇਣੀ ਜੀ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਆਪਣੀ ਜ਼ਮੀਨ ਤੇ ਕੋਈ ਲੋਨ ਨਹੀਂ ਲੈ ਸਕਦੇ ਜਾਂ ਆਪਣੀ ਜ਼ਮੀਨ ਗਹਿਣੇ ਨਹੀਂ ਕਰ ਸਕਦੇ ਕਿਸੇ ਨੂੰ ਜਾਂ ਆਪਣੀ ਜ਼ਮੀਨ ਦੀ ਲਿਮਟ ਨਹੀਂ ਕਰਾ ਸਕਦੇ ਜਾਂ ਉਹਨਾਂ ਦੀ ਰਿਜਿਸਟਰੀ ਰੁਕ ਜੂਗੀ ਬਿਲਕੁਲ ਫਰੀ ਜ਼ਮੀਨ ਆ ਉਹ ਖੇਤੀ ਕਰ ਸਕਦੇ ਨੇ ਉਹ ਤਾਂ ਸਰਕਾਰ 125 ਇਕੜ ਤੇ ਬਣਾ ਦੂ 15 ਘਟਾ ਲਾਣੇ ਵਿੱਚੋਂ ਜਿਸ ਦਿਨ ਉਹਨਾਂ ਦਾ ਮਨ ਕਰੂਗਾ ਸਾਲ ਬਾ 1.5 ਸਾਲ ਬਾ 2 ਸਾਲ ਬਾ ਕਿ ਹੁਣ ਸਾਨੂੰ ਰੇਟ ਅੱਛਾ ਲੱਗਦਾ ਹੈ ਜਾਂ ਵਧੀਆ ਹਾਈਟ ਹੈ ਹੁਣ ਰੇਟ ਦੀ ਉਸ ਦਿਨ ਦੇ ਸਕਦੇ ਨੇ ਇੱذ ਕੋਈ ਨੋਟੀਫਿਕੇਸ਼ਨ ਦਾ ਮਤਲਬ ਰਜਿਸਟਰੀ ਤੇ ਰੋਕ ਨਹੀਂ ਹੈਗਾ ਇਹ ਐਕੁਇਜ਼ੀਸ਼ਨ ਚ ਹੁੰਦਾ ਜਦੋਂ ਜ਼ਮੀਨ ਐਕਵਾਇਰ ਕਰਨੀ ਹੁੰਦੀ ਹੈ ਉਦੋਂ ਰਜਿਸਟਰੀਆਂ ਤੇ ਰੋਕ ਲੱਗਦੀ ਹੈ ਇਹ ਲੈਂਡ ਪੂਲਿੰਗ ਦੇ ਵਿੱਚ ਐਕਵਾਇਰ ਨਹੀਂ ਕਰ ਰਹੇ ਜ਼ਮੀਨ ਕੋਈ ਵੀ ਇੱਕ ਵੀ ਏਕੜੀ ਕੋਈ ਕਨਾਲ ਦੂਸਰਾ ਜਿਹੜੀ ਜ਼ਮੀਨ ਨੂੰ ਨੋਟੀਫਿਕੇਸ਼ਨ ਜਾਰੀ ਹੋ ਗਿਆ ਫੱਜ ਕਰੋ ਜ਼ਮੀਨ ਕਿਸ ਨੇ ਦੇਤੀ ਨੋਟੀਫਿਕੇਸ਼ਨ ਜਾਰੀ ਹੋ ਗਿਆ ਸਾਨੂੰ ਜੋ ਸੁਜੈਸ਼ਨ ਮਿਲੀ ਮੰਤਰੀ ਸਾਹਿਬ ਨੇ ਮੀਟਿੰਗਾਂ ਕੀਤੀਆਂ ਪਰਸਲੀ ਵੀ ਸਾਨੂੰ ਜਿਹੜੀ ਸਵਾਲ ਆਏ ਉਹ ਇੱਕ ਸਵਾਲ ਸੀਗਾ ਕਿ ਜਿੰਨਾ ਚਿਰ ਸਰਕਾਰ ਡਵੈਲਪ ਨਹੀਂ ਕਰੂਗੀ ਉਹਨਾਂ ਚਿਰ ਫਿਰ ਅਸੀਂ ਉਹ ਜ਼ਮੀਨ ਜਿਹੜੀ ਆ ਉਹਦਾ ਕੀ ਕਰਾਂਗੇ ਉਹਨਾਂ ਚਿਰ ਉਹ ਆਪਣੀ ਜ਼ਮੀਨ ਤੇ ਖੇਤੀ ਕਰ ਸਕਦੇ ਨੇ ਕਿ 50000 ਰੁਪਏ ਪਰ ਏਕੜ ਸੀ ਉਹਨਾਂ ਨੂੰ ਜਿਹੜਾ ਕੰਪਨਸੇਸ਼ਨ ਦੇਵਾਂਗੇ ਨੋਟੀਫਿਕੇਸ਼ਨ ਦਾ ਠੇਕਾ ਲੈ ਲੋ ਖੇਤੀ ਪਲੱਸ 50000 ਆਪਣੀ ਖੇਤੀ ਜੋ ਵੀ ਕਮਾ ਸਕਦਾ ਹੋ ਨਾਲ ਨਾਲ 50000 ਪਰ ਏਕੜ ਉਹ ਠੇਕਾ ਵੀ ਮਿਲੂਗਾ ਫਰਜ਼ ਕਰ ਲੋ ਡਵੈਲਪ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਪੋਸੈਸ਼ਨ ਲੈਂਡ ਤੇ ਸਰਕਾਰ ਨੂੰ 1 ਸਾਲ ਲੱਗ ਗਿਆ ਸਾਲ ਬਾਅਦ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੋਇਆ ਤੇ ਪੋਜੈਸ਼ਨ ਲੈ ਲਿਆ ਤੁਹਾਨੂੰ 1 ਲੱਖ ਰੁਪਏ ਮਿਲਣ ਲੱਗ ਜੂਗਾ ਉਸ ਏਕੜ ਦਾ 1 ਲੱਖ ਰੁਪਏ ਉਹਨੂੰ ਉਹਦਾ ਮਿਲਣ ਲੱਗ ਜੂਗਾ ਤਾਂ ਫਿਰ ਡਿਵੈਲਪਮੈਂਟ ਤੇ ਟਾਈਮ ਲੱਗ ਰਿਹਾ ਫਰਜ਼ ਕਰ ਲੋ ਡਿਵੈਲਪਮੈਂਟ ਤੇ ਸਾਲ ਤੋਂ ਵੱਧ ਟਾਈਮ ਲੱਗ ਗਿਆ ਤੁਹਾਨੂੰ ਹਰ ਸਾਲ 10% ਦਾ ਵਾਅਦਾ ਹੋਊਗਾ ਜੀ ਉਹ ਅਗਲੇ ਸਾਲ ਨੂੰ ਇਕ ਲੱਖ 10000 ਮਿਲੂਗਾ ਤੇ ਇਹ ਕਲੀਅਰ ਕੀਤਾ ਹੈ ਪਾਲਿਸੀ ਦੇ ਵਿੱਚ ਇਹ ਅੱਜ ਜਿਹੜਾ ਫੈਸਲਾ ਬੜਾ ਵੱਡਾ ਫੈਸਲਾ ਹੋਇਆ ਹੈ ਜੇ ਫਿਰ ਕਿਕਰ ਨਹੀਂ ਹੈਗਾ 800 ਕਿਸ ਕੋ 600 ਕਨਾਂ ਹੈ ਇਸ इक्वल 200 ਕਨਾਲ ਫਿਰ ਉਹਨੂੰ ਕਮਰਸ਼ੀਅਲ ਜਿਵੇਂ ਇੱਕ ਕਨਾਲ ਦੇ ਪਿੱਛੇ 1000 ਗਜ ਕਮਰਸ਼ੀਅਲ ਹੈ 200 ਗਜ ਇੱਕ ਏਕੜ ਪਿੱਛੇ 1000 ਗਜ ਕਮਰਸ਼ ਰੈ residențial ਤੇ 200 ਗਜ ਕਈਆਂ ਕੋਲੇ 1 ਏਕੜ ਨਹੀਂ ਹੈਗਾ ਤਾਂ ਉਹਦੇ ਵਾਸਤੇ ਫਿਰ ਇਹ ਪੜ੍ਹ ਤੁਸੀਂ ਪੜ੍ਹ ਹਾਂ ਜੀ ਮਾਈਕ ਲੈ ਮਾਈਕ ਕੋਈ ਮੈ ਇਧਰਾਜ ਮੈਂ ਜੇ ਕੋਲ ਦੋ ਚਾਹ ਨਾਲ ਵਾਈਜ਼ ਪੜ੍ਹ ਦੋ ਹਾਂ 8 ਤੋਂ 9 ਇਹ ਕਿਸੇ ਕੋਲ 1 ਏਕੜ ਆ ਜੀ ਉਹਦੇ ਕੋਲ 1000 ਗਜ 200 ਗਜ ਦਾ ਐਸ ਈ ਓ ਜੇ ਲਾਸਟ ਇੱਕ ਕਨਾਲ ਆ ਜੀ ਕਿਸੇ ਕੋਲ ਉਹਦੇ ਕੋਲ 25 ਗਜ ਦਾ ਉਹਨੂੰ ਬੂਥ ਮਿਲੂਗਾ ਤੇ 125 ਗਜ ਦਾ ਪਲਾਟ ਜੇਕਰ ਉਹ ਪਲਾਟ ਬੂਥ ਨਹੀਂ ਲੈਣੇ ਪਲਾਟ ਨਹੀਂ ਲੈਣੇ ਤੇ ਉਹ 3 ਲੜਣਾ ਚਾਹਗਾ ਤੇ ਉਹਨੂੰ 3 ਗੁਣਾ ਜਿਹੜਾ ਉਹ ਪਲਾਟ ਚ ਵੱਧਾ ਹੋ ਜਾਏਗਾ ਜੀ ਕਿਸੇ ਹਿਸਾਬ ਨਾਲ ਜੀ 7 7 ਕਨਾਲ ਹੈ ਜੀ ਉਹਦੇ ਚ ਵੀ 500 ਗਜ ਦਾ ਪਲਾਟ ਤੇ ਨਾਲ ਉਹਦੇ ਇੱਕ 100 ਪ 50 ਗਜ ਦੀ 75 ਗਜ ਦੀ ਇਹ ਬੜਾ ਕਲੀਅਰ ਹੈ ਜੀ ਕਿ ਜੇ ਅਗਰ ਜੇਕਰ ਜੋ ਹੈ 8 ਕਨਾਲ ਹੈ ਤਾਂ 8 ਕਨਾਲ ਹੈ ਤਾਂ ਜੋ ਹੈ ਉਹਨੂੰ 200 ਗਜ ਦਾ ਇੱਕ ਐਸ.ਓ. ਮਿਲੇਗਾ ਜੇਕਰ 7 ਕਨਾਲ ਹੈ ਤਾਂ 100 ਗਜ ਦਾ ਇੱਕ ਐਸ.ਆਈ.ਓ. ਐਫ.ਏ.ਰ.ਓ ਦਾ 3 ਹੋਏਗਾ ਔਰ ਉਹਨੂੰ ਇੱਕ ਜੋ ਹੈ 100 ਮਿਲੇਗਾ 75 ਗਜ ਦਾ ਔਰ ਉਹਦਾ ਐਫ.ਏ.ਰ ਹੋਏਗਾ 2 ਫਿਰ ਜੋ ਹੈ ਜੇਕਰ 6 ਕਨਾਲ ਹੈ ਤਾਂ ਉਹਨੂੰ ਮਿਲੇਗਾ 100 ਗਜ ਦਾ ਇੱਕ ਐਸ.ਆਈ.ਓ. ਔਰ ਜੋ ਹੈ ਬੂਥ ਮੇ 100 ਮਿਲੇਗਾ ਜੋ ਹੈ ਉਹ 50 ਗਜ ਦਾ ਜੇਕਰ 5 ਪੰਜ ਮਿਲੇਗਾ 100 ਗਜ ਦਾ ਐਸ.ਆਈ.ਓ. ਔਰ ਇੱਕ ਜੋ ਹੈ ਮਿਲੇਗਾ ਬੂਥ 25 ਗਜ ਦਾ ਜੇਕਰ 4 ਕਨਾਲ ਹੈ ਤਾਂ ਉਹਨੂੰ ਕੇਵਲ ਜੋ ਹੈ 1 100 ਗਜ ਦਾ ਐਸਿਓ ਮਿਲੇਗਾ ਜੇਕਰ 3 ਕਨਾਲ ਹੈ ਤਾਂ 1 ਮਿਲੇਗਾ 75 ਗਜ ਦਾ ਸੌਫ ਔਰ 1 2 ਕਨਾਲ ਹੈ ਤੋਨੂੰ ਮਿਲੇਗਾ ਜੋ ਹੈ 50 ਗਜ ਦਾ ਸੌਫ ਔਰ 1 ਅਗਰ 1 ਕੋ ਕਨਾਲ ਹੈ ਤੋ 1 ਮਿਲੇਗਾ ਇਹ 1 25 ਗਜ ਦਾ ਬੂਥ ਇਹ ਅਪਾਰਟ ਫਰੋਮ ਜੋ ਹੈ ਰੈ residențial ਏਰੀਆ ਉਹ ਮਿਲੇਗਾ ਹੀ ਮਿਲੇਗਾ ਉਹ ਰੈ residencial ਦੀ ਦੀਆ ਦਾ ਫਾਰਮੂਲਾ ਵੀ ਉਸੇ ਤਰ੍ਹਾਂ ਪ੍ਰੋ ਰੇਟਾ ਹੋ ਜਾਏਗਾ ਕਿ ਜੋ ਹੈ 8 ਕਨਾਲ ਦਾ 1000 ਗਜ ਉਸੇ ਤਰ੍ਹਾਂ ਜੋ ਹੈ ਕੱਟਦਾ ਜਾਏਗਾ ਤੇ ਇੱਕ ਅਮੈਂਡਮੈਂਟ ਅਮੈਂਡਮੈਂਟ ਇੱਕ ਇਹਦੇ ਵਿੱਚ ਹੋਰ ਵਾਦਾ ਕੀਤਾ ਗਿਆ ਹੈ ਕਈ ਬੰਦੇ ਕਹਿੰਦੇ ਕਿ ਇਹ ਹੈਗੇ ਉਹਦੇ ਬਦਲੇ ਜਿਹੜਾ 1000 ਗਜ ਸਾਨੂੰ ਰੈ residencial ਮਿਲ ਰਿਹਾ ਹੈ ਉਹ ਤਾਂ ਲੈ ਲਾਂਗੇ ਪਰ 200 ਗਜ ਦਾ ਕਮਰਸ਼ੀਅਲ ਅਸੀਂ ਲੈਣਾ ਨਾ ਚਾਹੁੰਦੇ ਤਾਂ ਅਸੀਂ ਉਹਨੂੰ 3 ਗੁਣਾ ਰੈ residențial ਚ ਵਾਦਾ ਕਰ ਦਿੰਦੇ 1600 1600 ਹੋ ਗਿਆ 1000 ਗਜ residențial 1000 ਗਜ residențial ਮਿਲ ਨਹੀਂ ਮਿਲਣਾ 1600 200 ਗਜ ਜੋ ਨਹੀਂ ਲੈਂਦਾ ਕਮਰਸ਼ੀਅਲ ਤਾਂ ਉਹਨੂੰ 600 ਗਜ residențial ਚ ਕਨਵਰਟ ਕਰ ਦਿੱਤਾ ਜਾਊਗਾ ਉਹਨੂੰ 1600 ਗਜ ਹੋ ਜਾਊਗਾ ਇਸੇ ਰੇਸ਼ੋ ਨਾਲ ਜੋ ਜੋ ਥੱਲੇ ਆਈ ਜਾਊਗਾ ਉਹਦਾ ਜਿਹੜਾ ਰੈਜ਼ੀਡੈਂਸ਼ੀਅਲ ਚ ਵਾਧਾ ਹੋ ਜਾਊਗਾ ਉਹ ਬੰਦੇ ਜਿਹੜੇ ਨਹੀਂ ਲੈਣਾ ਚਾਹੁੰਦੇ ਕਮਰਸ਼ੀਅਲ ਜਿਹੜਾ ਸ਼ਾਪ ਜਾਂ ਐਸਯੂ ਜਿਹੜਾ ਨਹੀਂ ਲੈਣਾ ਚਾਹੁੰਦੇ ਸੋ ਇਹ ਤਿੰਨ ਚਾਰ ਜਿਹੜੀਆਂ ਐਲਓਆਈ ਲੋਨ ਸਰ ਜਦੋਂ ਹੋ ਗਈ ਤਾਂ ਉਹ ਇਹ ਨਹੀਂ ਹੈਗਾ ਕਿ ਉਹ ਲੋਨ ਨਹੀਂ ਲੈ ਸਕਦਾ ਲੋਨ ਲੈ ਸਕਦਾ ਜਿੰਨਾ ਵੀ ਉਹਨੂੰ ਅਲੋਟਡ ਹੈ ਉਹਦੇ ਲੋਨ ਵੀ ਐਲੋਆਈ ਤੇ ਵੀ ਲੋਨ ਮਿਲ ਜਾਏਗਾ ਐਲੋਆਈ ਤੇ ਵੀ ਲੋਨ ਮਿਲ ਸਕਦਾ ਹੈ ਸੋ ਅਸੀਂ ਕਿਸੇ ਗੱਲੋਂ ਵੀ ਕਿਸਾਨ ਨੂੰ ਘਾਟਾ ਨਹੀਂ ਪਾਸੇ ਪਾਉਂਦੇ ਜੀ ਔਰ ਕਿਸਾਨ ਵੀ ਉਹ ਜੀ ਦੀ ਹੱਕੀ ਜ਼ਮੀਨ ਹੈ ਜੱਦੀ ਜ਼ਮੀਨ ਹੈ ਹੋ ਤੇ ਇਸੇ ਕਰਕੇ ਥੋੜਾ ਬਹੁਤ ਜਿਹੜੇ ਤੜਫਦੇ ਨੇ ਉਹ ਉਹਨੇ ਜਿਹੜੇ ਪਹਿਲਾਂ ਇਹ ਚੀਜ਼ਾਂ ਖੁਦ ਇਸ ਗੱਲ ਦਾ ਫਾਇਦਾ ਲੈਂਦੇ ਰਹੇ ਨੇ ਜਿਹੜਾ ਅਸਲੀ ਕਿਸਾਨ ਸੀਗਾ ਉਹ ਝਾਕਦਾ ਰਹਿੰਦਾ ਸੀਗਾ ਯਾਰ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਕੀ ਕਰਗੇ ਸੋ ਇਸੇ ਕਰਕੇ ਸਿਰਫ ਉਹੀ ਕਿਸਾਨ ਜਿਨ੍ਹਾਂ ਕੋਲੇ ਫੀਲਿੰਗ ਨਹੀਂ ਪਹਿਲਾਂ ਤਾਂ ਇੱਛਾ ਹੈ ਉਹਨਾਂ ਦੀ ਜੀ ਇਹਦੇ ਵਿੱਚ ਹਿੱਸਾ ਲੈਣਾ ਹੈ ਦਿਨੋ ਦੋਤੇ ਜਿਹੜੇ ਚਾਹੁੰਦੇ ਨੇ ਕਿ ਅਸੀਂ ਸਾਰੀਆਂ ਸਕੀਮਾਂ ਦੇ ਵਿੱਚ ਹਿੱਸਾ ਲੈਣਾ ਹੈ ਉਹ ਸਾਰੀਆਂ ਸਕੀਮਾਂ 'ਚ ਹਿੱਸਾ ਲੈ ਸਕਦੇ ਨੇ ਜਿਹੜੇ ਚਾਹੁੰਦੇ ਨੇ ਅਸੀਂ ਆਸਕੀਮ ਛੱਡ ਕੇ ਇਹਦੀ ਬਜਾਏ ਸਾਨੂੰ ਇੱਧਰ ਵਧਾ ਦਿਓ ਉਹ ਵੀ ਵਧਾਇਆ ਜਾ ਸਕਦਾ ਜੀ ਸਭ ਗੱਲ ਰਾਜਮੁਰੇ ਤੇ ਪਹੁੰਚੇ ਪਟਾਪੁਰ ਤੇ ਜੀ ਸਿੰਘ ਸਾਹਿਬ ਜਿਹੜਾ ਕਿਹਾ ਕਿ ਕਿਸਾਨ ਕੋਈ ਆਉਦੀ ਜਮੀਨ ਨਹੀਂ ਦੇਣੀ ਚਾਹਦਾ ਲੋਕ ਜਮੀਨ ਵਿਚਾਲੇ ਆ ਗਈ ਉਹਦੀ 5 ਏਕੜ ਪਈ ਹੈ ਪਾਸੇ ਸਾਰਾ ਡਵੈਲਪ ਹੋ ਗਿਆ ਪਰ ਉਹ ਵਿਚਾਰ ਵਿਚਾਰਲਾ ਕੀ ਉੱਥੇ ਖੇਤੀ ਕਰਦਾ ਖੇਤੀ ਕਰਦਾ ਕੀ ਸੰਭਵ ਹੈ ਉਹਦੇ ਤੇ ਰੋਕਣਾ ਹੋਏ ਨਹੀਂ ਕਦੇ ਵਾਸਤੇ ਰੋਕੋਗੇ ਬਹੁਤ ਸਾਰੀਆਂ ਕਲੋਨੀਆਂ ਨੇ ਬਹੁਤ ਸਾਰੀਆਂ ਕਲੋਨੀਆਂ ਨੇ ਜਿੱਥੇ ਖੇਤੀ ਹੁੰਦੀ ਹੈ ਜੀ ਪ੍ਰਚਾਰ ਹੋ ਰਿਹਾ ਜੀ ਇਹ ਇਲਜ਼ਾਮ ਨੇ ਫਿਰ ਉਹ ਵਿਚਕਾਰ ਉਹਨੂੰ ਇੰਨਾ ਕਿ ਜ਼ਿਆਦਾ ਪੀੜਤ ਹੋਇ ਪ੍ਰਤਾਪਤ ਹੋ ਜਾਏਗਾ ਕਿ ਉਹ ਅਖੀਰ ਵਿੱਚ ਛੱਡ ਕੇ ਭੱਜੇਗਾ ਕਿਵੇਂ ਭੱਜੂਗਾ ਛੱਡ ਕੇ ਨਾ ਰਸਤਾ ਮਿਲਣਾ ਨਾ ਰਸਤਾ ਮਿਲੂਗਾ ਜੀ ਬਾਕਾਇਦਾ ਰਸਤਾ ਮਿਲੂਗਾ ਨਾ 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 ਅਸੀਂ ਇਹਨੂੰ ਰੋਕ ਕੇ ਉਹਨੂੰ ਉਹਨੂੰ ਨਹੀਂ ਨਹੀਂ ਸਰਕਾਰੀ ਰਸਤਾ ਤਾਂ ਉਹਨੂੰ ਹੋਊਗਾ ਹੋਊਗਾ ਨਾ ਅ ਮਤਲਬ ਅਸੀਂ ਉਹਨੂੰ ਮਜਬੂਰ ਨਹੀਂ ਕਰਨਾ ਕਿ ਤੂੰ ਵੇਚ ਇਹ ਵੀ ਗੱਲ ਕਲੀਅਰ ਕਰ ਦਿੰਦੇ ਹਾਂ ਬਹੁਤ ਸਾਰੀਆਂ ਕਲੋਨੀਆਂ ਅੱਜ ਪੰਜਾਬ ਦੇ ਵਿੱਚ ਹੈਗੀਆਂ ਨੇ ਜਿੱਥੇ ਲੋਕ ਰਹਿੰਦੇ ਵੀ ਨੇ ਨਾਲ ਦੇ ਨਾਲ ਦੇ ਘਰ ਚ ਖੇਤੀ ਹੁੰਦੀ ਹੈ ਨਾਲ ਦੇ ਪਲਾਟ ਚ ਖੇਤੀ ਹੁੰਦੀ ਹੈ ਹਾਂ ਜੀ ਰੇਟ ਤਾਂ ਤੁਸੀਂ ਕੈਪ ਕਰਦੇ ਹੋ ਮੰਨ ਲਓ ਆ 4 ਕਰੋੜ ਮਿਲਣਾ ਹੈ ਅਗਰ ਉਹ 10 ਸਾਲ ਬਾਅਦ ਵੀ ਵੇਚਦਾ ਹੈ ਤਾਂ ਉਹਨੂੰ 4 ਕਰੋੜ ਹੀ ਮਿਲਣਾ ਹੈ ਐਸਾ ਤੁਹਾਡੀ ਪਾਲਿਸੀ ਦੇ ਵਿੱਚ ਨਹੀਂ ਜਦੋਂ ਉਹਨੂੰ ਲੱਗਦਾ ਹੈ ਕਿ ਇਹ ਰੇਟ ਵਧ ਗਿਆ ਡਿਵੈਲਪ ਹੋ ਕੇ ਹੁਣ ਡਿਵੈਲਪ ਹੋ ਕੇ ਤਾਂ ਰੇਟ ਵਧੂਗਾ ਉਸ ਇਲਾਕੇ ਦਾ ਤਾਂ ਉਹਦਾ ਰੇਟ ਵੀ ਵਧੂਗਾ ਉਹਦੀ ਜ਼ਮੀਨ ਦਾ ਤਾਂ ਉਹਦੇ ਵਿੱਚ ਪਾਲਿਸੀ ਹੈ ਮਾਰਕੀਟ ਰੇਟ ਮਿਲੂਗਾ ਜਾਂ ਕੈਪਿੰਗ ਰੇਟ ਮਿਲੂਗਾ ਨਹੀਂ ਨਹੀਂ ਇਹ ਇਹ ਪੈਸੇ ਦੇ ਦੇ ਨਹੀਂ ਪਲਾਂਟ ਦੇ ਰਿਹਾ ਉਹਨੂੰ ਅਸੀਂ ਇਹਦੇ 'ਚ ਇਹਦੇ 'ਚ ਪੈਸਾ ਤਾਂ ਹੈ ਹੀ ਨਹੀਂ ਜੀ ਇਨਵਾਲਵ ਇਹ 'ਚ ਤਾਂ ਇਹ 'ਚ ਤਾਂ ਸਰਕਾਰ ਦਾ ਜ਼ਮੀਨ ਬਦਲੇ ਜ਼ਮੀਨ ਲੈ ਰਹੀ ਹੈ ਠੀਕ ਹੈ ਜੇ ਜਿਹੜਾ ਸਟੈਂਪੇ ਸਟੈਂਪ ਟਿਊਟੀ ਹੈ ਜਿੰਨੀ ਉਹ ਸਟੈਂਪ ਟਿਊਟੀ ਉਧਰੋਂ ਦੇਊਗਾ ਉਹਨੇ ਇਧਰੋਂ ਲੈ ਲੂਗਾ ਉਹ ਪਰ ਉਹਰਾ ਪ੍ਰਾਪਤ ਨਹੀਂ ਕਰ ਸਕਗੇ ਜੀ ਸਰਕਾਰ ਨੂੰ ਗਰੰਟ ਕਰੇਗਾ ਆਪ ਨਹੀਂ ਵੇਚ ਸਕੇਗਾ ਨਹੀਂ ਨਹੀਂ ਕਿਹਨੂੰ ਵੇਚਣੀ ਹੈ ਜੀ ਜੇ ਮੰਨ ਲਓ ਜਦੋਂ ਕੋਲੋਨੀਓ ਸਰਕਾਰ ਦੀ ਹੈ ਸਾਨ ਕਤ ਪੰਜਾਇ ਏਕੜ ਚੋ 30 ਏਕੜ ਤਾਂ ਸੀ ਹੁੰਦੇ ਨਾ ਜੇ ਕਿਸੇ ਨੂੰ 50 ਏਕੜ ਦੇਤੀ 30 ਏਕੜ ਦੇ ਵਿੱਚ ਵੀ ਅੱਜ ਇੱਕ ਫੈਸਲਾ ਕੀਤਾ ਹੈ ਜੇ 30 ਏਕੜ ਕੋਈ ਦਿੰਦਾ ਉਹਨੂੰ ਡਿਵੈਲਪ ਕਰਕੇ ਜਿਹੜੀ ਉਹਦੀ ਜ਼ੋਨਲ ਸੜਕਾਂ ਨੇ ਉਹ ਵੀ ਸਰਕਾਰ ਬਣਾ ਕੇ ਦੇਊਗੀ ਉਹਦਾ ਕੋਈ ਖਰਚਾ ਨਹੀਂ ਹੋਊਗਾ ਜੇ 50 ਦਿੰਦਾ 30 30 30 30 ਦਿੰਨੀਆਂ ਜੀ ਉਹਨੂੰ ਵੀ ਸਰਕਾਰ ਦੀ ਵਿਲਪ ਕਰਕੇ ਦਿਆਂਗੇ ਉਦੇ ਬਾਰੇ ਉਦੇ ਬਾਰੇ ਸਾਰਾ ਕੁਝ ਡਿਟੇਲ ਚ ਹੋਰ ਕਿਉਂਕਿ ਹਜੇ ਤੱਕ ਐਮੈਂਡਮੈਂਟ ਆਈ ਹੈ ਲੋਕਾਂ ਨਾਲ ਫੇਰ ਗੱਲ ਕਰ ਰਹੇ ਆ ਨਹੀਂ ਕੋਈ ਡਰ ਨਹੀਂ ਕੋਈ ਡਰ ਨਹੀਂ ਤੁਹਾਡਾ ਡਰ ਹੈ ਜਾਂ ਤੁਹਾਡਾ ਸਵਾਲ ਹੈ ਇਹ ਠੀਕ ਹੈ ਨਾ ਹਰਿਆਣਾ ਦੇ ਵਿੱਚ 48000 ਏਕੜ ਜਿਹੜੀ ਹੈ ਉਹ ਕਲੋਨੀਆਂ ਦੇ ਵਿੱਚ ਹੈ ਜਦਕਿ ਪੰਜਾਬ ਚ 25000 ਏਕੜ ਹੀ ਹੈ ਜਦਕਿ ਪੰਜਾਬ ਦੀ ਜਿਹੜੀ ਪ੍ਰੋਡਕਸ਼ਨ ਹੈ ਉਹਦੀ ਫਸਲਾਂ ਦੀ ਉਹ ਹਰ ਸਾਲ ਵੱਧ ਰਹੀ ਹੈ ਅਸੀਂ ਨਹੀਂ ਚਾਹੁੰਦੇ ਕਿ ਮਤਲਬ ਅਸੀਂ ਜਿਹੜੀ ਖੇਤੀ ਵਾਲੀ ਜ਼ਮੀਨ ਨੂੰ ਕਟਾਈਏ ਪਰ ਖੇਤੀ ਕਰਦੇ ਕਾਦੇ ਵਾਸਤੇ ਆ ਕਿ ਤਾਂ ਕਿ ਜੀਵਨ ਪੱਧਰ ਤਾਂ ਉੱਚਾ ਹੋਵੇ ਨਾ ਸਾਡਾ ਸਾਰਿਆਂ ਦਾ ਸੋ ਜੀਵਨ ਪੱਧਰ ਉੱਚਾ ਹੋਵੇ ਹਰੇਕ ਦਾ ਮਨ ਕਰਦਾ ਮੈਂ ਵਧੀਆ ਪੱਧਰ ਦੇ ਮਕਾਨ ਚ ਰਹਾ ਮੈਂ ਵਧੀਆ ਮੇਰਾ ਘਰ ਹੋਵੇ ਵਧੀਆ ਹੋਵੇ ਸੋ ਅਸੀਂ ਉਹਦੇ ਚ ਕੋਈ ਕਮੀ ਨਹੀਂ ਆਉਣ ਦੇਵਾਂਗੇ ਤੇ ਹਰਿਆਣੇ ਦੇ ਵਿੱਚ ਇੱਕ ਵੀ ਜਿਹੜੀ ਹੈ ਅਨਥੋਰਾਈਜ਼ਡ ਕਲੋਨੀ ਨਹੀਂ ਤੇ ਪੰਜਾਬ ਚ ਇੱਕ ਵੀ ਅਥੋਰਾਈਜ਼ਡ ਕਲੋਨੀ ਨਹੀਂ ਉਲਟਾ ਕੰਮ ਹੈ ਸੋ ਉਹੀ ਉਹੀ ਤਾਂ ਫਰੇਨੇ ਜਿਨ੍ਹਾਂ ਦੀਆਂ ਕਲੋਨੀਆਂ ਜਿਹੜੀਆਂ ਨੇ ਉਹ ਉਹ ਇਲੀਗਲ ਨੇ ਜਾਂ ਉਹਨਾਂ ਉਹਨਾਂ ਕੋਲੇ ਪ੍ਰੋਪਰ ਪਰਮਿਸ਼ਨਸ ਨਹੀਂ ਹੈਗੀ। ਬਿਲਕੁਲ ਜਿਆਦਾ ਚੱਲਦਾ ਪਸੰਦ ਹੈ। ਇੱਕ ਉਹ ਕਹਿੰਦੇ ਕਿ ਇਕੋ ਸਿਟੀ ਵਰਗੇ ਪਹਿਲਾਂ ਵੀ ਲੈਂਡ ਪੂਲਿੰਗ ਚ ਬਣਾਏ ਗਏ ਸੀਗੇ ਨਿਊ ਚੰਡੀਗੜ੍ਹ ਦੇ ਨੇੜੇ ਇਕੋ ਸਿਟੀ ਬਣਾਈ ਗਈ ਕਹਿੰਦੇ ਹਾਲੇ ਉੱਥੇ ਵੀ ਜਗ੍ਹਾ ਵੱਧੂ ਪਈ ਔਰ ਕਹਿੰਦੇ ਕਿਸ ਬਣਾ ਦੇ ਉੱਤੇ ਸਰਕਾਰ ਇਸ ਫੌਸਿਲ ਲੈ ਕੇ ਆ ਰਹੀ ਹੈ ਕਿ ਕਹਿੰਦੇ ਇਸ ਤੋਂ ਪਹਿਲਾਂ ਸੋਸ਼ਲ ਤੁਸੀਂ ਇੱਕੋ ਇਕੋ ਸਿਟੀ ਚ ਪਲਾਟ ਤੁਸੀਂ ਇਕੋ ਸਿਟੀ ਚ ਪਲਾਟ ਲੈ ਕੇ ਦੇ ਦਿਓ ਸਾਨੂੰ ਸਾਂ। ਸਾਰਾ ਵੇਖਿਆ ਜੀ ਉਹ ਸੋ ਮਤਲਬ ਇਹ ਤਾਂ ਇਹਨਾਂ ਨੇ ਕੁਝ ਨਾ ਕੁਝ ਬੋਲਣਾ ਹੀ ਹੁੰਦਾ ਇਹਨਾਂ ਨੇ ਯਕੀਨ ਨਾ ਕਰਿਆ ਕਰੋ ਹੈਨਾ ਇਹਨਾਂ ਦੀ ਪਤਾ ਕੀ ਹੈ ਇਹਨਾਂ ਦੀ ਆਪਣੀ ਜ਼ਮੀਰ ਵਿਕ ਚੁੱਕੀ ਹੈ ਜੀ ਬਾਕੀ ਸਾਰਾ ਕੁਝ ਕੋਈ ਕੋਈ ਪ੍ਰੋਬਲਮ ਨਹੀਂ ਆਪਣੀ ਜ਼ਮੀਰ ਵੀ ਵਿਕ ਚੁੱਕੀ ਹੈ ਇਹਨਾਂ ਦੀ ਕੁਝ ਵੀ ਬੋਲਣ ਨੂੰ ਤਿਆਰ ਹੋ ਜਾਂਦੇ ਨੇ ਕੁਝ ਵੀ ਕਹਿ ਦਿੰਦੇ ਨੇ ਕਿਸੇ ਚੀਜ਼ ਦਾ ਵੀ ਵਿਰੋਧ ਕਰ ਦਿੰਦੇ ਨੇ ਸੋ ਇਹ ਜਿਹੜਾ ਇਹਨਾਂ ਦਾ ਗਲਤਫਹਿਮੀ ਨਾਂ ਫਲਾਉਣ ਕਰਪਾ ਕਰਕੇ ਵਿਰੋਧੀ ਪਾਰਟੀਆਂ ਔਰ ਇਹਦੇ ਵਿੱਚ ਇਹਦੇ ਵਿੱਚ ਸਾਰੇ ਰਾਈਟਸ ਜਿਹੜੇ ਨੇ ਅਸੀਂ ਕਿਸਾਨਾਂ ਕੋਲ ਦਿੱਤੇ ਨੇ ਉਹ ਜ਼ਮੀਨ ਦੇਣਾ ਚਾਹੁੰਦੇ ਨੇ ਔਰ ਨਹੀਂ ਦੇਣਾ ਚਾਹੁੰਦੇ ਆਇਦਰ ਉਹ 1000 ਕਾ ਲੈਣਾ ਚਾਹੁੰਦੇ ਨੇ ਉਹ 200 ਕਾ ਜਿਹੜਾ ਕਮਰਸ਼ੀਅਲ ਨਹੀਂ ਲੈਣਾ ਚਾਹੁੰਦੇ ਉਹਦੀ ਥਾਂ ਤੇ 600 ਕਾ ਜ ਹੋਰ ਮਿਲ ਜਾਊਗਾ ਤੇ ਸਟੈਂਪ ਡਿਊਟੀ ਜਿਹੜੀ ਹੈ ਉਹ ਉਹ ਵੀ ਇਹਦੇ ਚਦਾ ਹੀ ਨਹੀਂ ਕਿਉਂਕਿ ਇਹ ਚ ਤਾਂ ਪੈਸਾ ਤੁਹਾਨੂੰ ਆਲ ਬ ਨਹੀਂ ਜ਼ਮੀਨ ਦੇ ਬਦਲੇ ਜ਼ਮੀਨ ਮਿਲ ਰਹੀ ਹੈ ਜਿੰਨੀ ਸਟੈਂਪ ਡਿਊਟੀ ਉਧਰ ਕਲੈਕਟਰ ਰੇਟ ਤੇ ਟ੍ਰਾਂਸਫਰ ਵੇਲੇ ਹੋਊਗੀ ਉਨੀ ਉਹ ਇੱਧਰ ਵੀ ਟ੍ਰਾਂਸਫਰ ਹੋਣ ਵੇਲੇ ਹੋਊਗੀ ਤਾਂ ਸਰ ਹੋ ਰਹੇ ਨੇ ਬਹੁਤ ਵੱਡੀ ਗਿਣਤੀ ਚ ਸਾਡੇ ਕੋਲੇ ਆ ਰਹੇ ਨੇ ਅਸੀਂ ਸਿਰਫ ਉਹ ਉਹ ਜਿਹੜੀਆਂ ਅਮੈਂਡਮੈਂਟਸ ਕਰ ਰਹੇ ਆ ਜਿਹੜੀਆਂ ਸਾਨੂੰ ਮਿਲੀਆਂ ਨੇ ਤੇ ਲੋਕਾਂ ਨੇ ਪ੍ਰਪੋਜ਼ ਕੀਤੀਆਂ ਨੇ ਕਿ ਆ ਇਹਦਾ ਫਿਰ ਕੀ ਕਰਾਂਗੇ ਇਹਦਾ ਕਿਵੇਂ ਕਰਾਂਗੇ ਉਹਦਾ ਅਸੀਂ ਜਵਾਬ ਦੇਣਾ ਆਇਆ ਜਿਹੜੀ ਨੇ ਇੰਡਸਟਰੀਅਲ 플ੋਟ ਨਹੀਂ ਚਾਹੁੰਦਾ ਉਸ ਨੂੰ ਫਿਰ ਉਹ 600 ਗਾ ਜੇ ਜੇ ਉਹ 200 ਗਾ ਇਹਦਾ ਨਹੀਂ ਚਾਹੁੰਦਾ ਤਾਂ ਉਹਨੂੰ ਉਹਨੂੰ 3 ਗੁਣਾ ਵੱਧ ਰੈਜ਼ੀਡੈਂਸ਼ੀਅਲ ਚ ਤਬਦੀਲ ਕਰ ਦਿੱਤਾ ਜਾਊਗਾ ਪਹਿਲਾਂ ਇਲੀਗਲ ਕਲੋਨੀ 30000 ਪਹਿਲਾਂ ਹੀ ਇਲੀਗਲ ਕਲੋਨੀयां ਨੇ ਜੀ ਉਹਦੇ ਨਾਲ ਪੈਸੇ ਜੀ ਖਤਾਰ ਕੋਈ ਕੁਝ ਨਹੀਂ ਕੁਝ ਨਹੀਂ ਹੁੰਦਾ ਜੀ ਇਲੀਗਲ ਕਲੋਨੀयां ਵਾਲੇ ਜਿਹੜੇ ਨੇ ਉਹ ਸਾਰਾ ਕੁਝ ਛੱਡ ਕੇ ਭੱਜ ਜਾਂਦੇ ਨੇ ਲੋਕਾਂ ਦਾ ਪੈਸਾ ਜਿਹੜਾ ਸਟਕ ਹੋ ਜਾਂਦਾ ਤੇ ਉਹ ਲੀਡਰ ਕਲ ਦੇ ਰਹੇ ਜੀ ਜਿਹੜੀ ਸਤਾਪ ਦੀ ਮਿਲ ਜਾ ਰਹੀ ਹੈ ਜੀ ਤੇ ਜਦੋਂ ਜਦੋਂ 301 ਜੋ 300 ਸਾਲ ਮਨਾਇਆ ਸੀਗਾ ਤਾਂ ਬਾਲ ਉਹ ਸਰਕਾਰ ਕੀ ਦੀ ਸੀ ਬਾਲ ਸਾਹਿਬ ਦੀ ਸੀ ਤੇ ਉਦੋਂ ਉਦੋਂ ਧਾਰਮਿਕ ਮਾਮਲੇ ਵਿੱਚ ਦਖਲ ਨਹੀਂ ਸੀ ਜਦੋਂ ਜਦੋਂ ਧਾਮੀ ਸਾਹਿਬ ਜਲੰਧਰ ਤੇ ਬਾਕੀ ਲੁਧਿਆਣਾ ਪੱਛਮੀ ਵਗੈਰਾ ਚ ਅਕਾਲੀ ਦਲ ਦਾ ਪ੍ਰਚਾਰ ਕਰ ਰਹੇ ਹੁੰਦੇ ਨੇ ਉਹ ਰਾਜਨੀਤਿਕ ਮਾਮਲੇ ਵਿੱਚ ਦਖਲ ਨਹੀਂ ਹੁੰਦਾ ਜੀ ਕੀ ਗੱਲ ਗੁਰੂ ਸਾਹਿਬ ਉਹਨਾਂ ਦੇ ਨੇ ਗੁਰੂ ਸਾਹਿਬ ਸਭ ਦੇ ਸਾਂਝੇ ਨੇ ਜੀ ਬਹੁਤ ਸਾਰੀਆਂ ਹੋਰ ਐਨਜੀਓਜ਼ ਬਹੁਤ ਸਾਰੀਆਂ ਹੋਰ ਧਾਰਮਿਕ ਸੰਸਥਾਵਾਂ ਵੀ ਬਣਾਉਣ ਗਿਆ ਸਭ ਨੂੰ ਹੱਕ ਹੈ ਆਪਣੇ ਆਪਣੇ ਹਿਸਾਬ ਨਾਲ ਗੁਰੂ ਸਾਹਿਬ ਦੇ 350 ਸਾਲ ਮਨਾਉਣ ਦਾ ਇਹਨਾਂ ਨੇ ਇਹਨਾਂ ਨੇ ਕਾਪੀਰਾਈਟ ਲੈ ਲੈ ਜੀ ਉਹ ਕਹਿੰਦੇ ਨੇ ਕਿ ਅਕੱਲੀ ਸਰਕਾਰ ਵੇਲੇ ਵਿਰਾਸਤੇ ਖਾਲਸਾ ਬਣਾਇਆ ਗਿਆ ਸਰਕਾਰ ਦਾ ਕੰਮ ਹੈ ਕੋਈ ਗੁਰੂ ਸਾਹਿਬ ਦੇ ਨਾਂ ਤੇ ਕੋਈ ਬਣਾਵਾਂਗੇ ਜੀ ਪੂਰਾ ਪੂਰਾ ਡਿਟੇਲ ਬਣਾਵਾਂਗੇ ਉਹਨੂੰ ਉਹਨੂੰ ਕਹੋ ਵੀ ਲਿਟਰਨ ਨੋਲੇਜ ਇਜ਼ ਟੂ ਡੇਂਜਰਸ ਘੱਟ ਜਾਣਕਾਰੀ ਬਹੁਤ ਖਤਰਨਾਕ ਹੁੰਦੀ ਹੈ ਸਰਕਾਰ ਨੇ ਇੱਕ ਮਿੰਟ ਕੀਤਾ ਸੀ ਉਹਨਾਂ ਨੇ ਕਿਹਾ ਇੱਕ ਮਿੰਟ ਯਾਰ ਦਰਵਾਣ ਦੱਸ ਸੀਪ ਸਾਹਿਬ ਜੀ ਇਹ ਪੁੱਛਣਾ ਹੈ ਲੋਕੋ ਮੇਂ ਬਹੁਤ ਇਸ ਬਾਤ ਨੂੰ ਲੈ ਕੇ ਪਰੇਸ਼ਾਨੀ ਹੈ ਕਿ ਜੋ ਡਿਸਪਲੇਸਮੈਂਟ ਹੋਏਗੀ ਜਦੋਂ ਹਮ 65000 ਇਕੜ ਐਕਵਾਇਰ ਕਰੇਗੇ ਜੋ ਡਿਸਪਲੇਸਮੈਂਟ ਹੋਏਗੀ ਉਹ ਐਸੈਸਟ ਕੀਤਾ ਜਾ ਰਹਾ ਹੈ 65000 ਇਕੜ ਕੱਬ ਕਰਨਗੇ ਜੀ ਟੋਟਲ ਜੋ ਕਦੀ ਤੱਕ ਜਿਸ ਦਾ ਹੋਆ ਹੈ ਪਤਾ ਕਿ ਇੱਕਦਮ ਥੋੜੀ ਕਰਨਾ ਕੁਝ ਕੋਈ ਕਿਸੇ ਸ਼ਹਿਰ ਚ ਕੁਝ ਜਿੱਤੇ ਕੋਈ ਥੋੜੀ ਜੀ ਕਿਸੇ ਸ਼ਹਿਰ ਚ ਪਟਿਆਲਾ ਸ਼ਹਿਰ ਦੇ ਚਾਰ ਪਿੰਡੀ ਨੇ ਜੀ ਕਿਸੇ ਸੰਗਰੂਰ ਦੇ ਦੋ ਪਿੰਡੀ ਨੇ ਜੀ ਹੈ ਜੀ ਅਪੀਂਡ ਥੋੜੀ ਜਿਹਾ ਡਾਂਗੇ ਜੀ ਮਤਲਬ ਸਾਰਿਆਂ ਦਾ ਇੱਕ ਪੈਚੇਸ ਦੇ ਵਿੱਚ ਹੋਊਗਾ ਇੱਕਦਮ ਥੋੜੀ ਕੋਈ ਅਸੀਂ ਕੁਤਾਰ ਵੀ ਬੰਗੋਂ ਹਮਲਾ ਕਰ ਦਾਂਗੇ ਪੰਜਾਬ ਦੇ ਹੀ ਅਸੀਂ ਵੀ ਪੰਜਾਬ ਪੰਜਾਬ ਨੂੰ ਅਸੀਂ ਦੇਖੋ ਆਬਾਦੀ ਵਧੀ ਹੈ ਤਾਂ ਆਬਾਦੀ ਦੇ ਨਾਲ ਨਾਲ ਜਿਹੜੀਆਂ ਕਲੋਨੀਆਂ ਨੇ ਉਹ ਘਟੂ ਘਟ ਇਲੀਗਲ ਨਾ ਹੋਣ ਉਹ ਇੱਕ ਨੰਬਰ ਦੀਆਂ ਕਲੋਨੀਆਂ ਹੋਣ ਤੇ ਲੋਕਾਂ ਨੂੰ ਸਕੂਨ ਹੋਵੇ ਜਿੱਥੇ ਸਾਡਾ ਪੈਸਾ ਲੱਗਿਆ ਉਹ ਸੇਫ ਹੈ